ਸਰਕਾਰ ਨੇ ਜਾਰੀ ਕੀਤੀਆਂ ਨੇ ਨਵੀਆਂ ਹਦਾਇਤਾਂ। ਕਹਿੰਦੇ ਮਿਨਿਸਟਰੀ ਆਫ ਐਜੂਕੇਸ਼ਨ ਕਹਿੰਦਾ ਹੈ ਵੀ ਹੁਣ 16 ਸਾਲ ਤੋਂ ਘੱਟ ਵਾਲੇ ਬੱਚੇ ਨੂੰ ਨਹੀਂ ਕਰ ਸਕੇਗਾ ਕੋਈ ਮਿਸਗਾਈਡ। ਮਿਸਗਾਈਡਿੰਗ ਨੂੰ ਲੈ ਕੇ ਨਵੇਂ ਰੂਲ ਜਿਹੜੇ ਨੇ ਆਏ ਨੇ ਕਿ ਹੁਣ ਜਿਹੜੇ ਦਿਖਾਵਾ ਕਰਦੇ ਨੇ, ਜਿਹੜੇ ਸ਼ਰਤਾਂ ਲਾਉਂਦੇ ਨੇ ਕਿ 100 ਚੋਂ 100 ਨੰਬਰ ਲਿਆ ਕੇ ਦਿਖਾਵਾਂਗੇ, ਤਾਂ ਉਹਨਾਂ ਦੇ ਉੱਪਰ ਵੀ ਕਾਰਵਾਈ ਦਾ ਵੱਡਾ ਜਿਹੜਾ ਐਲਾਨ ਕਰ ਦਿੱਤਾ। ਮਿਨਿਸਟਰੀ ਆਫ ਐਜੂਕੇਸ਼ਨ ਨੇ ਇੱਕ ਵੱਡਾ ਫੈਸਲਾ ਲਿਆ ਹੈ ਕਿ 16 ਸਾਲ ਤੋਂ ਘੱਟ ਜਿਹੜਾ ਉਮਰ ਦਾ ਬੱਚਾ ਹੈਗਾ, ਉਹ ਨਾ ਜੇਈ, ਨਾ ਨੀਟ, ਨਾ ਹੀ ਸੀਲੈਟ ਦੇ ਜਿਹੜੇ ਟੈਸਟ ਦੀ ਤਿਆਰੀ ਜਿਹੜੀ ਹੈ, ਕੋਚਿੰਗ ਸੈਂਟਰ ਉਸ ਨੂੰ ਐਡਮਿਸ਼ਨ ਨਹੀਂ ਦੇਗਾ। ਤਾਂ ਵੱਡਾ ਫੈਸਲਾ ਕਹਿ ਸਕਦੇ ਹਾਂ ਦੋਸਤੋ। ਪਰਿਵਾਰ ਕਿਵੇਂ ਦੇਖਦੇ ਨੇ? ਕਿਉਂਕਿ 16 ਸਾਲ ਦੀ ਉਮਰ ਜਿਹੜੀ ਹੈ, ਮਿਨਿਸਟਰੀ ਆਫ ਐਜੂਕੇਸ਼ਨ ਨੇ ਇਹ ਫੈਸਲਾ ਲਿਆ ਕਿ ਜਿਹੜਾ 16 ਸਾਲ ਤੋਂ ਘੱਟ ਉਮਰ ਦਾ ਬੱਚਾ ਹੁੰਦਾ ਹੈ, ਉਸ ਨੂੰ ਸਮਝ ਨਹੀਂ ਹੁੰਦੀ, ਪਰ ਉਹ ਜਿਹੜਾ ਦਿਖਾਵਿਆਂ ਦੇ ਵਿੱਚ ਆ ਜਾਂਦੇ, ਜਿਹੜੀਆਂ ਸ਼ਰਤਾਂ, ਬੋਰਡ ਜਿਹੜੇ ਵੱਡੇ ਵੱਡੇ ਲਗਾਏ ਜਾਂਦੇ ਆ ਕਿ 100 ਚੋਂ 100 ਨੰਬਰ ਤੁਹਾਡੇ ਲਿਆ ਕੇ ਦਿਖਾਵਾਂਗੇ, ਤਾਂ ਉਹਨਾਂ ਦੇ ਉੱਪਰ ਵੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਤਾਂ ਵੱਡਾ ਫੈਸਲਾ ਕਹਿ ਸਕਦੇ ਹਾਂ ਮਿਨਿਸਟਰੀ ਆਫ ਐਜੂਕੇਸ਼ਨ ਨੇ ਲਿਆ ਇਹ ਐਲਾਨ, ਜਿਹੜਾ ਗਾਈਡਲਾਈਨਸ ਜਾਰੀ ਕੀਤੀਆਂ ਨੇ। ਗਾਈਡਲਾਈਨਸ ਦਾ ਫੈਸਲਾ ਜਿਹੜਾ ਤੁਸੀਂ ਕਿਵੇਂ ਦੇਖਦੇ ਹੋ, ਕਮੈਂਟ ਕਰਕੇ ਜਰੂਰ ਦੱਸਿਓ ਦੋਸਤੋ, ਕਿਉਂਕਿ ਇਸ ਦੇ ਨਾਲ ਸਰਕਾਰ ਨੇ ਇਹ ਸੋਚਿਆ ਕਿ ਕਿਤੇ ਨਾ ਕਿਤੇ ਜਿਹੜੇ ਛੋਟੇ ਬੱਚੇ ਹੁੰਦੇ ਨੇ, ਉਹਨਾਂ ਨੂੰ ਮਿਸਲੀਡ ਕੀਤਾ ਜਾਂਦਾ, ਉਹਨਾਂ ਨੂੰ ਮਿਸਗਾਈਡ ਕੀਤਾ ਜਾਂਦਾ। ਸਮਝਾਉਣ ਦੀ ਉਮਰ ਦੀ ਜਿਹੜੀ ਕਹਿੰਦੇ ਤਕਾਜ਼ਾ ਨਹੀਂ ਹੁੰਦਾ, ਵੀ ਸਮਝਣ ਦਾ ਤਕਾਜ਼ਾ ਨਹੀਂ ਹੁੰਦਾ, ਪਰ ਉਹਨਾਂ ਨੂੰ ਜਿਹੜੇ ਵੱਡੇ ਵੱਡੇ ਦਿਖਾਵੇ ਦਿਖਾਏ ਜਾਂਦੇ ਨੇ, ਡਰਾਮੇ ਰਚੇ ਜਾਂਦੇ ਨੇ ਕਿ ਇਹਨਾਂ ਬੱਚਿਆਂ ਨੂੰ ਕੰਟਰੋਲ ਦੇ ਵਿੱਚ ਕਰਕੇ ਟਿਊਸ਼ਨਾਂ ਤੇ ਲਗਾਇਆ ਜਾਂਦਾ ਹੈ ਤੇ ਉਹਨਾਂ ਤੋਂ ਮੋਟੀਆਂ ਜਿਹੜੀਆਂ ਫੀਸਾਂ ਵਸੂਲੀਆਂ ਜਾਂਦੀਆਂ। ਤਾਂ ਉਸ ਚੀਜ਼ ਨੂੰ ਲੈ ਕੇ ਜਿਹੜਾ ਗਾਈਡਲਾਈਨਸ ਜਾਰੀਆਂ ਹੋਈਆਂ ਨੇ। ਤੇ ਹੁਣ ਦੇਖਣਾ ਇਹ ਹੈ ਵੀ ਸਰਕਾਰ ਜਿਹੜੇ ਸਖਤ ਹਦਾਇਤਾਂ ਜਾਰੀ ਕਰਦੀ ਹੈ, ਇਹ ਰੂਲ ਜਦੋਂ ਬਣਦਾ ਹੈ ਤਾਂ ਉਸ ਤੋਂ ਬਾਅਦ ਲੋਕਾਂ ਦੇ ਕੀ ਨਤੀਜੇ ਆਉਂਦੇ ਨੇ। ਜਿਹੜੇ ਪਰਿਵਾਰ ਨੇ, ਕੀ ਉਹ ਆਪਣੇ ਬੱਚਿਆਂ ਨੂੰ 16 ਸਾਲ ਤੋਂ ਘੱਟ ਕੋਚਿੰਗਸ 'ਚ ਭੇਜਣਾ ਪਸੰਦ ਕਰਦੇ ਨੇ? ਉਹ ਵੀ ਕਮੈਂਟ ਕਰਕੇ ਜਰੂਰ ਦੱਸਿਓ ਦੋਸਤੋ ਕਿ ਇਹ ਗਾਈਡਲਾਈਨ ਜਿਹੜੀ ਸਰਕਾਰ ਨੇ ਜਾਰੀ ਕੀਤੀ ਆ, ਉਹ ਤੁਹਾਨੂੰ ਕਿਵੇਂ ਲੱਗਦੀ ਹੈ ਤੇ ਸਰਕਾਰ ਨੇ ਕੀ ਇਹ ਸੋਚਿਆ ਜੋ ਉਹ ਚੰਗਾ ਹੈ ਫੈਸਲਾ ਹੈ ਜਾਂ ਮਾੜਾ ਫੈਸਲਾ ਹੈ, ਉਹ ਕਮੈਂਟ ਕਰਕੇ ਜਰੂਰ ਦੱਸਿਓ, ਕਿਉਂਕਿ ਸਰਕਾਰ ਨੇ ਆਪਣੀ ਗਾਈਡਲਾਈਨ ਜਿਹੜੀ ਹੈ ਮਿਨਿਸਟਰੀ ਆਫ ਐਜੂਕੇਸ਼ਨ ਨੇ ਜਾਰੀ ਕਰ ਦਿੱਤੀ ਹੈ ਕਿ 16 ਸਾਲ ਤੋਂ ਘੱਟ ਉਮਰ ਦੇ ਬੱਚੇ ਕੋਚਿੰਗ ਸੈਂਟਰਸ ਦੇ ਵਿੱਚ ਨਹੀਂ ਐਡਮਿਸ਼ਨ ਲੈ ਸਕਣਗੇ। ਤਾਂ ਹੁਣ ਤੁਹਾਨੂੰ ਕਿਵੇਂ ਲੱਗ ਰਿਹਾ ਇਹ ਫੈਸਲਾ? ਜਿਹੜੀ ਗਾਈਡਲਾਈਨ ਜਾਰੀ ਹੋਈ ਹੈ, ਉਸ ਦੇ ਨਾਲ ਬੱਚੇ ਦਾ ਭਵਿੱਖ ਬਚੇਗਾ ਜਾਂ ਵਿਗੜੇਗਾ? ਇਸ ਚੀਜ਼ ਬਾਰੇ ਤੁਸੀਂ ਆਪਣੀ ਰਾਏ ਜ਼ਰੂਰ ਸਾਂਝੀ ਕਰਨੀ ਹੈ ਦੋਸਤੋ ਕਮੈਂਟਾਂ ਦੇ ਵਿੱਚ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਕੁਝ ਪਰਿਵਾਰਾਂ ਨੂੰ ਇਸ ਗੱਲ ਦਾ ਨਹੀਂ ਪਤਾ, ਤਾਂ ਉਸ ਗੱਲ ਦਾ ਪਤਾ ਜਿਹੜਾ ਉਹ ਪਰਿਵਾਰਾਂ ਨੂੰ ਪਤਾ ਲੱਗ ਜੇ, ਕਿਉਂਕਿ ਮਿਨਿਸਟਰੀ ਆਫ ਐਜੂਕੇਸ਼ਨ ਨੇ ਜੋ ਗਾਈਡਲਾਈਨ ਜਾਰੀ ਕੀਤੀ ਹੈ, ਉਸ ਬਾਰੇ ਸਮਝਣਾ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਕੀ ਕੁਝ ਫੈਸਲੇ ਲਏ ਨੇ, ਉਸ ਬਾਰੇ ਤੁਹਾਡੀ ਕੀ ਰਾਏ ਹੈ, ਉਹ ਜ਼ਰੂਰ ਕਮੈਂਟਾਂ 'ਚ ਕਰਿਓ ਸਾਂਝੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।